ਸਤਿ ਸ਼੍ਰੀ ਅਕਾਲ। ਵਧਾਈਆਂ ਹੋਣ ਤੁਹਾਨੂੰ, ਵਧਾਈਆਂ
ਮੈਂ ਨਾ ਲੱਗੇ ਡਏ ਵਧਾਈਆਂ
ਤੁਹਾਨੂੰ ਬਹੁਤੀਆਂ
ਜੀ।
ਹੋਣ।
ਜੀ।
ਭਾਜੀ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ, ਬਹੁਤੀਆਂ ਬਹੁਤੀਆਂ।
ਲਓ ਜੀ,
ਇੱਥੇ ਸ਼ੁਰੂ ਕਰ।
ਵਾਓ ਦੀਦੀ, ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਤੁਹਾਨੂੰ ਮਾਮੇ ਨੂੰ, ਮਾਮੀ ਨੂੰ ਬਹੁਤ ਬਹੁਤ।
ਮੈਂ ਕੱਲ ਨਾ
ਮਾਮੀ ਨੂੰ ਸਭ ਤੋਂ ਵੱਧ ਵਧਾਈਆਂ, ਮਾਮੇ ਨੂੰ,
ਮੈਂ ਮੈਂ
ਤੁਹਾਨੂੰ ਬਹੁਤ ਬਹੁਤ
ਮਾਮੀ ਨੂੰ।
ਜਦੋਂ ਭਾਜੀ ਕੱਲ ਇੱਥੇ ਬੈਠਾ ਹਨਾ, ਸਿਰਫ ਮੈਂ ਕਿਹਾ
ਜ਼ਿਆਦਾ। ਰਾਤੀ ਮੈਂ ਤਾਂ ਇੰਨੀ ਖੁਸ਼ੀ ਹੁੰਦੀ ਰੋਟੀਆਂ ਪਕਾਉਂਦੀ, ਮੈਂ ਜੀ ਕਰਦਾ ਭੁੜਕੀਏ, ਬਸ ਭੁੜਕ ਨਹੀਂ ਸਕੇ।
ਸਿਰਫ ਮੈਂ ਸਿਰਫ ਮੈਂ ਕਿਹਾ ਨਹੀਂ, ਉਦਾਂ ਮੈਂ ਮਨ ਚ ਧਾਰ ਲਈ, ਮੈਂ ਕਿਹਾ ਜੇ ਇੱਕ ਵਾਹਿਗੁਰੂ ਹਨਾ ਕਿਰਪਾ ਕਰਦੇ ਨਾ, ਤੇ ਹੁਣ ਜਿਹੜੀ ਆਪਾਂ ਚਲੋ ਕੀਤਾ, ਆਪਾਂ ਅਹ, ਪਰਸੋਂ ਜਾਵਾਂਗੇ ਜ਼ਰੂਰ।
ਆਹ ਚੀਜ਼ ਹੁੰਦੀ ਆ, ਦਿਖਾਇਓ।
ਇਹ ਵੀਜ਼ਾ ਹੋਣਾ।
ਉਹ ਵੀਜ਼ਾ ਲੈ ਕੇ ਆਏ ਨੇ, ਉਹਨਾਂ ਵੀਜ਼ਾ ਫੜਾਇਆ
ਆਹੋ, ਹੂੰ।
ਸਤਿ ਸ਼੍ਰੀ ਅਕਾਲ।
ਕਿ
ਮੈਂ ਲਾਤਾ ਨਾ
<laughs>
ਮਾਮੇ ਨੂੰ ਪਹਿਲਾਂ ਬਹੁਤ
ਮੈਂ ਰੋਟੀ ਖਾਣ ਲੱਗੀ ਮੈਂ ਮੈਂ ਖਾ।
ਨਹੀਂ ਮਿਲ ਗਏ ਵੇਲੇ ਸੁਣਨ ਨੂੰ ਵੀ ਮਿਲ ਕੇ ਮੈਂ
ਮੈਂ ਨਾ ਵੇਲੋ ਸਾਰਾ ਕੁਝ ਵਧੀਆ ਹੋ ਗਿਆ ਨਾ।
ਆਹੋ, ਉਹ ਬਹੁਤ ਵਧੀਆ ਹੋ ਗਿਆ ਜਿਹੜਾ ਤੁਸੀਂ
ਹਾਂ,
ਹਾਂ, ਮੈਂ ਤਾਂ ਕਿ ਮੇਰਾ- ਮੇਰੇ ਮਨ 'ਚ ਉਹੀ ਪਹਿਲਾਂ ਮੇਰਾ ਇਰਾਦਾ ਸੀ ਵੀ ਇੱਧਰੋਂ ਮਿਲ ਜਾਈਏ ਜਾਂ ਤੇ ਜਾਂ ਸਾਨੂੰ ਉੱਥੋਂ ਮਿਲ ਪਈ।
ਮਿਲ ਲਿਆ।
ਫਿਰ ਅਸੀਂ ਫੋਨ ਕੀਤਾ, ਫੋਨ ਕਰਕੇ ਨਾ
ਵੇਲੋ ਕਿੱਦਾਂ ਦਾ ਨਾ, ਕਿੱਦਾਂ ਦਾ ਕ੍ਰਿਸ਼ਨ ਹੋਇਆ।
ਫਿਰ ਕੁਦਰਤ ਨੂੰ ਉਹ ਵੀ ਆ ਉੱਥੇ ਛੇਤੀ ਆ ਗਿਆ, ਅਸੀਂ ਵੀ ਛੇਤੀ ਪਹੁੰਚ ਗਏ ਤੇ
ਹੂੰ
ਹੂੰ।
ਨਾਲ ਹੀ ਮਿਲ ਕੇ ਅਸੀਂ ਫਿਰ ਫੋਟੋ ਵੀ ਲਾਈ ਵੀ ਚੱਲ ਇਹਨੂੰ ਵੀ
ਠੰਡਾ ਹੋਇਆ ਨਾ।
ਓਦਾਂ ਨਹੀਂ ਤੇ ਓਦਾਂ ਭਾਜੀ ਮਨ ਚ ਹੁੰਦਾ ਰਹਿਣਾ ਸੀ ਵੀ ਅਸੀਂ ਇੱਧਰ ਆ ਗਏ ਆ ਤੇ ਉਹ
ਖਿਆਲ
ਹਾਂ,
ਚਲ ਗਿਆ ਵਾ ਤੇ ਅਸੀਂ ਮਿਲੇ ਨਹੀਂ ਆ, ਹਨਾ।
ਉਹ ਨਾ
ਉਹਦਾ ਮਾਸੜ ਨੇ ਵੀ ਉੱਥੇ ਮਨ ਭਰ ਲਿਆ ਸੀਗਾ।
ਤੈਨੂੰ ਫੋਨ ਕੀਤਾ,
ਅੱਛਾ,
ਹੂੰ, ਯਾਰ ਹੁੰਦਾ ਤੇ ਸਹੀ ਆ,
ਕਹਿੰਦਾ ਖਿਆਲ ਰੱਖਿਓ, ਮੈਂ ਕਿਹਾ
ਪਰ ਮੈਂ ਵੇਲਾ
ਹਨਾ।
ਫਿਕਰ ਨਾ ਕਰ।
ਇਹ ਜਦੋਂ ਆਪਾਂ ਤੁਰਨ ਲੱਗੇ ਆ ਨਾ, ਉਹ ਤਾਂ ਭਾਜੀ ਮੈਂ ਆਪਣੇ ਆਪ 'ਚ ਨਾ ਪੂਰਾ ਕੰਟਰੋਲ ਕੀਤਾ, ਪਰ ਮੈਂ ਮਨ ਨਹੀਂ ਭਰਿਆ, ਪਰ ਅੰਦਰੋਂ ਹੋਇਆ ਸਹੀ ਜ਼ਰੂਰ।
ਹਾਂ ਹਾਂ, ਹੁੰਦਾ।
ਕਹਿੰਦਾ ਕਹਿੰਦਾ ਹੂੰ ਕਹਿੰਦਾ ਖਿਆਲ
ਹੁਣ ਮਾਸੜ ਉੱਥੇ ਚੱਲੇ ਸੀ ਤੇ ਮਾਸੜ ਨੇ ਵੀ ਭਰ ਲਏ ਤੇ ਆਪਣੇ ਮਨ ਨੂੰ ਵੀ ਹੋਇਆ ਕਿ ਹਨਾ ਵੀ ਚੱਲੇ ਆ।
ਆਹ
ਇਹਦਾ ਇਹਦਾ ਲਵ ਦਾ ਖਿਆਲ ਰੱਖਿਓ।
ਹੂੰ।
ਮੈਂ ਕਿਹਾ ਫਿਕਰ ਨਾ ਕਰ ਤੂੰ, ਅਸੀਂ ਤੇਰੇ ਨਾਲ ਆ ਯਾਰ।
ਆਹ
ਹਮ, ਆਹੋ।
ਇਹ ਕਹਿੰਦਾ ਵੀ
ਹੁਣ ਭਾਜੀ ਉਹ ਗੱਲ ਹੋ ਗਈ ਨਾ ਕੱਲ ਵਾਲੀ। ਮੈਂ ਕੱਲ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਹੁਣ
ਹੂੰ।
ਤੂੰ ਰੱਖ ਫਰਿੱਜ ਰੱਖ ਲਾ ਨਾ ਤੂੰ, ਫਰਿੱਜ ਰੱਖ ਲਾ ਤੂੰ ਆਪ, ਜਿੱਥੇ ਖਾਣੀ ਤੂੰ ਰੱਖ ਲਾ।
ਆਪਾਂ ਮੂੰਹ ਲਮਕਾ ਕੇ ਬੈਠੇ ਆ, ਤੇ ਮੈਂ ਕਿਹਾ ਇੱਕ ਟਾਈਮ ਉਹ ਵੀ ਆਉਣਾ ਵਾ, ਆਪਾਂ ਨੇ ਵੀਜ਼ਾ ਆ ਜੇ। ਤੇ ਕੱਲ ਅਸੀਂ ਕਿੱਦਾਂ ਡੇ ਆ, ਤੇ ਜਦੋਂ ਵੀਜ਼ਾ ਆ ਗਿਆ, ਹੁਣ ਜਿੱਦਣ ਇਹਨੇ ਜਾਣਾ ਨਾ, ਉਦਣ ਫੇਰ ਹੀ ਆਖਣਾ ਵੀ ਇਹਨੇ ਚੱਲ ਜਾਣਾ ਹੈ, ਹਨਾ।
ਨਹੀਂ, ਵਧੀਆ ਵਾ, ਬਹੁਤ ਵਧੀਆ
ਚਲੋ ਮੈਂ
ਮਾਮੇ ਨੂੰ
ਹੋ ਗਿਆ, ਬੜਾ ਵਧੀਆ।
ਨਾ ਵੀ
ਮਾਮੇ ਨੂੰ ਵਿੱਚ ਲੈ ਲਓ ਭਰਾ।
ਸਭ ਤੋਂ ਵੱਡੀ ਭਾਜੀ ਖੁਸ਼ੀ ਹੈ ਹਨਾ।
ਸਹੀ ਗੱਲ।
ਬੜੀ ਮਾਰੇ ਕਿਰਪਾ
ਮੈਂ ਇਹ
ਨਹੀਂ, ਜਿੱਦਣ ਦੇ ਅਸੀਂ ਆਏ ਉਦਣ ਦੇ ਡੀਕਣੇ ਆ।
ਹਾਂ,
ਇਹ ਤੋਂ ਅੱਗੇ ਜੇ ਹੁਣ ਵੇਖੀ ਹੈ ਨਾ, ਉਦਣ ਹੀ
ਪਰਮਾਤਮਾ ਦਾ ਬਹੁਤ ਬਹੁਤ
ਤੁਸੀਂ ਇੱਕ ਗੱਲ ਵੇਖੀ?
ਉਦਣ ਹੀ ਵਲੌਗ ਇੱਕ ਚ ਬੋਲਿਆ ਸੀ, ਚਲੋ ਸਾਡਾ ਜਿੰਨਾ ਕੁ ਨੁਕਸਾਨ ਹੋਇਆ ਠੀਕ ਆ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਪਰ ਜਿਹੜੀਆਂ ਖੁਸ਼ੀਆਂ ਮਿਲੀਆਂ ਨੇ ਨਾ
ਹਾਂ ਹਾਂ,
ਚਲੋ
ਉਦਣ ਜਿੱਦਣ ਅਸੀਂ ਘਰੇ ਚੱਲੇ ਹਾਂ, ਉਦਣ ਉਹ ਆਈ ਸੀ ਕੈਸ਼ ਲੈਟਰ, ਪਰ
ਇੱਕ ਤੇ ਚਲੋ।
ਉਹ ਇਹ ਵੀ ਗੱਲ ਮੈਂ
ਹਾਂ
ਅਸੀਂ ਬਹੁਤ ਐਕਸਾਈਟ ਕਰ।
ਕਰਨ ਲੱਗਾ ਸੀ ਵੀ ਜਿੱਦਣ ਤੁਸੀਂ ਉਦਣ ਚੱਲੇ ਸੀ ਘਰ, ਉਦਣ ਕੈਸ ਆ ਗਈ ਸੀ ਤੇ ਕੱਲ ਤੁਸੀਂ ਆਏ ਸੀ ਤੇ ਕੱਲ ਵੀਜ਼ਾ ਆ ਗਿਆ।
ਹਾਂ ਹਾਂ। ਕੱਲ ਕਹਿ ਥੋੜਾ ਮੈਂ ਔਖਾ ਵੀ ਆ, ਮੂੰਹ ਲਮਕਾਇਆ ਸੀ।
ਬੜਾ ਔਖਾ ਸੀ। ਸਹੀ ਗੱਲ ਵਾ।
ਤੇ ਬਾਕੀ ਭਾਜੀ ਵਾਹਿਗੁਰੂ ਜੋ ਵੀ ਕਰਦਾ ਨਾ,
ਹਾਂ
ਵਧੀਆ ਹੀ ਕਰਦਾ।
ਇੱਕ ਮੈਂ ਚੀਜ਼ ਨੋਟ ਕੀਤੀ ਏ, ਤੁਹਾਨੂੰ ਚੇਤਾ ਹੋਣਾ ਇੱਕ ਦਿਨ ਆਪਾਂ ਦਰਬਾਰ ਸਾਹਿਬ ਚੱਲੇ ਵੀ ਹਾਂ, ਡਿਸਾਈਡ ਕੀਤਾ ਸੀ ਆਪਾਂ ਚੱਲੀਏ,
ਹਾਂ,
ਹੂੰ।
ਆਪਾਂ ਨਹੀਂ ਗਏ ਹਨਾ, ਪਤਾ ਨਹੀਂ ਕੀ ਕਾਰਨ ਬਣਿਆ ਸੀ, ਪਰ ਕੱਲ ਮੈਂ ਮਨ ਚ ਧਾਰ ਲਈ ਵੀ ਜੇ ਵਾਹਿਗੁਰੂ ਅੱਜ ਹੀ ਕਿਰਪਾ ਕਰਦੇ ਆਪਾਂ ਸੋਮਵਾਰ ਜ਼ਰੂਰ ਚੱਲਾਂਗੇ।
ਹੋਰ ਖਾ ਲਾ, ਹੋਰ ਖਾਣੀ ਆ ਸੌਂ ਹਲੋ, ਹੋਰ
ਵੱਡੀ ਗੱਲ ਤੇ ਆ ਵੇਖ ਆ ਵੀ ਇਤਨੀ
ਪਰ ਹੁਣ ਜਾਣਾ ਉੱਥੇ ਹਨਾ।
ਇੱਕ ਹੋਰ ਖਾ ਲਾ ਤੇ ਦੋ ਰੱਖ ਲਾ।
ਮੈਂ ਵੇਖਿਆ ਵੇਖਿਆ ਭਾਜੀ, ਮੈਂ ਵੇਖਿਆ ਸਭ ਤੋਂ ਪਹਿਲਾਂ ਮੈਂ
ਪਰ ਇਹ ਹੈ ਵੀ ਭਾਜੀ ਹੁਣ ਬਾਕੀ ਕੰਮ ਰਹਿ ਜਾਣ ਰਹਿ ਜਾਣ, ਹੁਣ ਸੋਮਵਾਰ ਉੱਥੇ ਜ਼ਰੂਰ ਜਾਣਾ ਆਪਾਂ ਹਨਾ ਵੀ।
ਹਾਂ, ਸਟੈਂਪ ਲੱਗ ਗਈ ਉੱਤੇ
ਸਟੈਂਪ ਨਹੀਂ, ਆਹ ਹੀ ਵੀਜ਼ਾ ਹੀ ਹੁੰਦਾ ਵਾ, ਆਹੋ ਵੀਜ਼ਾ।
ਇਹਦੇ ਤੇ, ਇਹਦੇ ਤੇ ਨਹੀਂ ਲੱਗੀ, ਜਿੱਦਾਂ ਭਾਜੀ ਦੀ ਲੱਗੀ ਉਦਾਂ ਨਹੀਂ ਲੱਗੀ
ਇਹ ਤੇ ਇਹ ਬਾਹਰ ਜਾ ਕੇ ਲੱਗਣੀ ਆ।
ਕੀ ਵੀਜ਼ਾ ਹੁੰਦਾ ਨਾ, ਹੁਣ ਉਹ ਆਨਲਾਈਨ ਹੋ ਗਿਆ।
ਤੇਰੀ। ਠੀਕ ਆ।
ਮੈਨੂੰ ਆ ਸਾਈਦਾ ਹੁੰਦਾ, ਆਂਦਾ ਮੈਡਮ ਜੀ ਇੱਕ ਵਾਰੀ ਵੀਜ਼ਾ ਮੰਗਾ ਲਓ, ਬਾਕੀ ਸਭ ਕੁਝ ਰਹਿਣ ਦਿਓ।
ਸਹੀ ਗੱਲ ਵਾ, ਮੇਨ ਗੱਲ ਉਹਦੀ ਹੁੰਦੀ ਆ।
ਉਹਦਾ ਹੀ ਲੱਖ ਰੁਪਈਆ ਲਿਆ ਸੀ, ਉਹਦਾ ਲੱਖ ਲਿਆ ਸੀ।
ਹੈਂ, ਚਲੋ ਕੋਈ ਗੱਲ ਨਹੀਂ, ਲੱਖ ਦੀ ਕੋਈ ਗੱਲ ਨਹੀਂ।
ਆਈ ਜਦੋਂ ਮੈਂ ਅਗਮ ਨੂੰ ਕਿਹਾ ਨਾ, ਮੈਂ ਹੁਣ ਮੈਂ ਤਾਪ ਨੇ ਵੀ ਚੱਲ ਜਾਣਾ ਵਾ,
ਤੇ ਭਾਜੀ ਭਾਵੇਂ ਦੋ ਵੀ ਲੈ ਲੈਂਦੇ ਤਾਂ ਵੀ ਕੋਈ ਗੱਲ ਨਹੀਂ।
ਹਾਂ
ਕਹਿੰਦਾ ਚੱਲ ਚੰਗਾ ਹੋ ਗਿਆ, ਹੁਣ ਇਹ ਤੋਂ ਵੀ ਆਪਣੀ ਚੀਜ਼ਾਂ ਮੰਗਵਾਉਣ ਵਾਲਾ ਬਣੂਗਾ।
ਅੱਛਾ,
ਮੈਂ ਹੁਣ ਉਹਨੇ ਵੀ ਚੱਲ ਜਾਣਾ।
ਹਾਂ
ਹੁਣ ਸਾਡੇ ਕੋਲ ਇੱਥੇ ਜੋ ਮਰਜ਼ੀ ਕਰਾਈ ਚੱਲੀ।
ਹਾਂ, ਮੰਗਵਾਉਣ ਵਾਲੇ ਭਾਈ ਬਣ ਜਾਂਦਾ ਸਾਰੇ ਹੁਣ।
ਹੋਰ
ਹੁਣ ਵਾਲ ਆਓ ਲਾਈ ਸਾਈ, ਹੁਣ ਮੈਂ ਤਾਂ ਆਪ ਦੀ ਵੀ ਆਂਦਾ ਹੋਣਾ ਪੱਕੀ ਹੋ ਗਈ ਚੱਲ।
ਨਹੀਂ, ਹੁਣ ਆਂਦਾ ਵੀ ਵਾਚ ਲੈ ਕੇ ਆਉਣੀ ਜਿਹੜੀ ਟੀਵੀ ਨਾਲ ਵੀ ਕਨੈਕਟ ਹੋਏ ਤੇ ਪੱਖੇ ਨਾਲ ਵੀ ਹੋ ਜੇ।
ਤੇ ਹੋਰ
ਹੁਣ ਪੱਖੇ ਨਾਲ ਵੀ ਹੋ ਜੇ। ਮੈਂ ਕਿਹਾ ਜਦੋਂ ਮੈਂ ਕਿਹਾ ਜਦੋਂ ਤੱਕ ਮੈਂ ਉੱਥੇ ਜਾਣਾ ਵਾ,
ਤੂੰ ਉਹ ਤੇ ਸਪੈਸ਼ਲ ਬਣਵਾਏਗਾ ਤੇ ਫੇਰ
ਵੇ ਉਧਰੇ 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 ਹੁਣ ਵੀ ਉਧਰੇ।
ਇਹ ਭਾਵੇਂ ਕਿ ਸੁੱਚਾਂ ਆਓ ਵੇ।
ਲੈ ਓਏ ਚਲੋ ਬਾਕੀ ਇਹ ਬਾਹਰ ਚੱਲ ਜਾਣਾ
ਹੁਣ ਮੇਰੀ ਗੱਲ ਸੁਣ, ਇੱਧਰ ਰੱਖੀ।
ਹਾਂ ਹਾਂ
ਈ।
ਕੱਲ ਇਹੋ ਲੱਗਦੀ ਵੀ ਇਹ ਹੈਗੀ।
ਆਹੋ,
ਕੱਲ ਨਾ ਕੱਲ ਜਿਹੜੇ ਉਹ ਦੋ ਚਾਰ ਘੰਟੇ ਲੰਘੇ ਸੀ ਨਾ, ਉਹ ਜਿਹੜੇ ਦੋ ਚਾਰ ਘੰਟੇ ਲੰਘੇ ਉਹ ਬੜੇ ਸੁਖੀ ਲੰਘੇ।
ਕੱਲ ਵੇਖਿਆ ਮੂੰਹ ਇਹਦਾ? ਹੂੰ
ਜਿਹੜਾ ਦੋ ਘੰਟੇ ਕੱਢੇ ਸੀ ਨਾ, ਤੂੰ ਤਾਂ ਕਿਹਾ ਸੀ ਨਾ, ਤੇ ਇਹ
ਮੈਂ ਮੈਂ ਤੁਹਾਨੂੰ ਕਿਹਾ ਸੀ ਨਾ ਕੱਲ, ਕਿਹਾ ਕਿ ਨਹੀਂ?
ਇਹਨੇ ਵੇਖ ਲਿਆ ਸੀਗਾ ਮਾਹੌਲ ਸਾਡਾ ਸਾਰਾ।
ਉਹ ਇੰਨਾ ਜੱਗੇ ਨੇ ਵੇਖ ਕੇ ਕਹਿੰਦਾ, ਮੈਂ ਜਦੋਂ ਪਰਮਾਤਮਾ ਦੇ ਅਰਦਾਸ ਕੀਤੀ, ਸ੍ਰੀ ਗੁਰੂ ਰਾਮਦਾਸ ਕਰੀ, ਪਰਮਾਤਮਾ ਖੁਸ਼ੀ ਦੇ, ਸਿਰਫ ਮੇਰੇ ਤੋਂ ਪੰਜਾਂ ਘੰਟੇ ਦਾ ਫਰਕ ਪਿਆ।
ਤੇ ਫੇਰ
ਪਰ ਜਿਹੜਾ ਉਹ ਟਾਈਮ ਸੀ ਨਾ, ਉਹ ਟਾਈਮ ਬੜਾ ਮੁਸ਼ਕਲ।
ਚਲੋ ਕੀ ਪਤਾ ਕੀ ਇਮਤਿਹਾਨ ਲੈਣ ਡੇ ਸਾਡਾ ਹਨਾ।
ਹਾਂ, ਮੈਂ ਮੈਂ ਤਾਂ ਕਿਹਾ ਦੁੱਖ ਦੇ ਕੇ ਪਰਮਾਤਮਾ ਸੁੱਖ ਦੇ ਦਿੰਦਾ ਵਾ।
ਹੁਣ ਭਾਜੀ ਇੱਧਰ ਰੱਖਿਓ, ਜੇ ਸਾਨੂੰ ਉਸ ਵੇਲੇ ਦੱਸ ਦਿੰਦੇ ਵੀ ਹਾਂ ਤੁਹਾਡਾ ਵੀਜ਼ਾ ਆ ਗਿਆ, ਉਹ ਖੁਸ਼ੀ ਹੋਰ ਨਹੀਂ ਜਿਹੜਾ
ਉਹ ਖੁਸ਼ੀ ਵੱਖਰੀ ਹੋਣੀ
ਹਾਂ,
ਹੁਣ
ਤੇ ਆਹ ਵਾਲੀ ਵੱਖਰੀ ਹੀ ਹੈ ਨਾ।
ਸਹੀ ਗੱਲ,
ਥੋੜਾ ਜਿਹਾ ਉਹ ਹੋਵੇ ਵੀ ਇੱਕ ਆਣ ਕੇ ਨਾ ਵਿੱਚ ਤੇ ਫੇਰ ਜਿਹੜੀ ਖੁਸ਼ੀ ਮਿਲਦੀ ਉਹ ਵੱਖਰੀ ਹੁੰਦੀ ਏ।
ਉਹ ਵੱਖਰੀ ਹੁੰਦੀ ਹੈ। ਚਲੋ ਪਰਮਾਤਮਾ ਨੇ ਕਿਰਪਾ ਕੀਤੀ ਆ।
ਤੇ ਚੱਲ ਬਹੁਤ ਵਧੀਆ ਹੋ ਗਿਆ। ਤੇ
ਚਲੋ ਸ਼ੁਕਰਾਨਾ ਕਰੋ ਮਾਲਕ ਦਾ।
ਹੋਰ
ਹੁਣ ਇਹ ਆ ਵੀ ਸ਼ਾਪਿੰਗ ਕਰੀਏ
ਰਾਮ
ਹੋਰ ਹੁਣ ਕਰੀਏ ਕੰਮ ਸ਼ੁਰੂ।
ਤੇ ਹੋਰ।
ਦਿਨ ਕਿਹੜੇ ਆ? ਚਾਰ ਪੰਜ ਦੇਣਾ ਸਾਰੇ।
ਅੱਛਾ ਅੱਛਾ, ਕੁੜੀ ਕੜੀ ਵੇਖ
ਹੋਰ
ਦਿਨ ਤੇ ਪੰਜ ਆ ਸਾਰੇ।
ਲਈਏ ਕੋਈ ਫਿਰ। ਹੈ ਨਵਦੀਪ? ਆਂਦਾ ਚਾਰ ਪੰਜ ਦਿਨ। ਮੈਂ ਕਿਹਾ ਕੁੜੀ ਕਾੜੀ ਵੇ, ਮੈਂ ਕਿਹਾ ਕੁੜੀ, ਮੈਂ ਕਿਹਾ ਕੁੜੀ ਕਾੜੀ ਵੇਖ ਲਈਏ ਕੋਈ।
ਪੰਜਾਂ ਦਿਨਾਂ ਚ ਤੇ ਮੇਰਾ ਸੂਟ, ਮੇਰੀ ਗੱਲ ਸੁਣ, ਪੰਜਾਂ ਦਿਨਾਂ ਚ ਤੇ ਮੇਰਾ ਸੂਟ ਨਹੀਂ ਸਿਪਣਾ ਜਿਹੜਾ ਤੁਸੀਂ ਮੈਨੂੰ ਲਿਆ ਕੇ ਦੇਣਾ।
ਵਾਓ,
ਨਹੀਂ ਸੀਪ ਜਾਣਾ ਮੈਂ ਸਾਈ ਤੇ ਸਵਾਲਾਂਗੇ।
ਸਾਈ ਤੇ ਜੀਨ ਟੋਪ ਲੈ ਦਾਂਗੇ।
ਤੇ ਹੋਰ
ਹੋਰ
ਆ ਲੈ ਆ ਵੀ ਵਧੀਆ, ਪਰ ਵਾਲ ਵੀ ਸਟ੍ਰੇਟ ਕਰਾ ਕੇ ਦੇਣੇ ਪੈਣੇ ਫਿਰ ਨਾਲ।
ਨਹੀਂ, ਉਹ ਵੀ ਕਰਾ ਲਾਂਗੇ, ਸ਼ਹਿਰੋਂ ਹੋਏ ਨੇ ਵਾਧੂ।
ਅੱਜ ਵੇਲਾ ਕਿੰਨੀਆਂ ਹਨਾ ਖੁਸ਼ੀਆਂ ਆਈਆਂ ਨੇ।
ਸਹੀ ਗੱਲ ਵਾ।
ਜਿੱਥੇ ਇੰਨੇ ਪੈਸੇ ਲਾਉਣ ਦੇ ਤਾਂ ਦਸ ਹਜ਼ਾਰ ਰੁਪਈਆ ਨਹੀਂ ਲਾ ਸਕਦੇ।
ਉਧਰੋਂ ਮੈਂ ਕੀ ਕਹਿਣ ਡਿਆ, ਉਧਰ ਮੈਂ ਕਿਹਾ ਭਾਜੀ ਚੱਲ ਗਏ ਬਾਹਰ
ਹੋਰ ਮਾਤਾ ਨੂੰ ਵਧੀਆ ਕਰਾ ਕੇ ਦੇਵਾਂਗੇ।
ਬਸ ਇਧਰੋਂ
ਇਟਲੀ, ਤੇ ਉਧਰ ਇੱਧਰ ਵੀ ਹਨਾ ਕਿੰਨਾ ਵਧੀਆ ਹੋ ਗਿਆ। ਤੇ ਚਲੋ
ਹੁਣ ਮਾਸੜ ਜਾਂਦਿਆਂ ਫੋਨ ਕਰਨ ਡਿਆ ਵੀ ਮੈਂ ਉੱਥੇ ਆਪਣੇ ਡਿਆ ਫੋਨ ਕਰਨ ਸਾਰਿਆਂ ਦਾ ਵੀ ਮੇਰੇ ਮੁੰਡੇ ਨੇ ਆਉਣਾ ਵਾ ਤੇ ਤੁਸੀਂ ਕਰਿਓ, ਸਾਰਿਆਂ ਨੂੰ ਰੱਖਿਓ ਰੱਖਿਓ।
ਸਹੀ ਗੱਲ ਹੈ।
ਚੱਲ ਸਭ ਤੋਂ ਵੱਡੀ ਇਹ ਹੈ ਵੀ ਉਦੋਂ ਕੱਲ ਤੇਰੇ ਵੱਲ ਵੇਖ ਕੇ ਨਾ ਤੇ ਬੜਾ ਹੋਰ ਤਰ੍ਹਾਂ ਹੁੰਦਾ ਸੀ।
ਚਲੋ ਸਹੀ ਗੱਲ,
ਸਹੀ ਗੱਲ ਹੈ ਕਿ
ਸਹੀ ਗੱਲ, ਬੜਾ ਉਹ ਵੀ ਟਾਈਮ ਹੁੰਦਾ ਵਾ, ਚਲੋ ਨਿਕਲ ਗਿਆ ਉਹ ਵੀ ਟਾਈਮ ਹੁਣ।
ਹੂੰ ਹੂੰ ਹਾਂ, ਸਹੀ ਗੱਲ ਆ ਭਾਜੀ।
ਕੀ ਹੋਇਆ? ਨਹੀਂ, ਉਹ ਬੜਾ ਵਧੀਆ ਹੋ ਗਿਆ ਜਿਹੜੀ ਉਹ ਤੁਸੀਂ ਮਿਲ ਪਏ ਉਹ ਪੁਆਇੰਟ ਤੇ ਹਨਾ, ਉਹ ਵੀ ਉਹ ਵੀ ਭਾਜੀ ਵਧੀਆ ਹੋ ਗਿਆ ਜਿਹੜੇ ਉਹਨਾਂ ਨੇ
ਆਪਣੇ ਮਨ 'ਚ ਵੀ।
ਸ਼ੀਤਾਂ ਦੀਦੀ ਆਂਦੀ ਸੀ ਵੀ ਆਪਾਂ ਇੱਥੇ ਮੁਕੇਰੀ ਆ ਜਾਣਾ ਤੇ
ਚਲੋ ਵਧੀਆ ਹੋ ਗਿਆ ਕਿ ਜਿਹੜਾ ਉਹਨਾਂ ਦੀ ਵੱਡੀ ਬੱਸ ਨਹੀਂ ਗਈ, ਛੋਟੀ ਗਈ, ਉਹਨਾਂ ਨੇ ਖਿਲਾਰ ਲਈ, ਨਹੀਂ ਤੇ ਵੱਡੀ ਉਹਨਾਂ ਨੇ ਕਦੇ ਵੀ ਨਹੀਂ
ਹੂੰ
ਨਹੀਂ, ਉਹ ਨਹੀਂ
ਖਿਲਾਰਨੀ।
ਹੁਣ ਜਿੱਦਾਂ
ਖਿਲਾਰਨੀ। ਪਰ ਇੱਕ ਗੱਲ ਹੈ ਸੀ, ਸਾਡਾ ਇਹ ਵੀ ਮਨ ਸੀ ਵੀ ਜੇ ਨਹੀਂ ਨਾ ਹੋਇਆ ਤੇ ਜਿੱਥੇ ਇਨੋਗ੍ਰੇਟ ਚੜਨਾ ਇਹਨੇ ਜਾ ਕੇ ਅਸੀਂ ਉੱਥੇ ਚੱਲ
ਹੂੰ
ਹੂੰ ਹੂੰ ਹੂੰ
ਜਾਣਾ।
ਹਾਂ
ਅਸੀਂ ਸ਼ਹਿਰ ਦੇ ਵਿੱਚ ਹੀ ਨਹੀਂ ਤੇ
ਹੁਣ ਜਿੱਦਾਂ ਤੇ ਆਪ
ਹੂੰ
ਸ਼ਹਿਰ ਤੋਂ ਸਾਨੂੰ ਭਾਵੇਂ ਪੰਜ ਕਿਲੋਮੀਟਰ ਇੱਧਰ, ਪੰਜ ਇੱਧਰ ਕਰਨਾ ਪੈਂਦਾ ਕਰਨਾ ਹੈ।
ਆਹੋ, ਫਿਰ ਵੱਧ ਵੀ ਲੱਗ
ਹੁਣ ਜਿੱਦਾਂ ਤੁਸੀਂ ਸਵੇਰੇ ਫੋਨ ਕੀਤਾ ਸੀ ਵੀ ਆਪਾਂ ਵੀਜ਼ਾ ਲੈਣ ਜਾਣਾ ਵਾ, ਤੇ ਉਦੋਂ ਵੀ ਮੇਰਾ ਜੀ ਕਰਦਾ ਵੀ ਆ ਜਾਂ ਤੇ ਕਦੇ ਵੀ ਕੀ ਕਰਾਂ, ਤੇ ਫਿਰ ਉਧਰ ਵੀ ਬੜੇ ਕੰਮ ਸੀ ਤੇ ਉਧਰ ਵੀ ਸਾਰਾ ਜੇ ਆਪਾਂ ਚੱਲ ਜਾਂਦੇ ਤੇ ਇਹਨਾਂ ਕਹਿਣਾ ਸੀ ਵੀ ਉਧਰ ਚੱਲ ਗਿਆ ਤੇ ਹਨਾ।
ਅਗਮ ਪਰ ਦੋਵੇਂ ਪਾਸੇ ਹੀ, ਉਧਰ ਵੀ ਤੇ ਇੱਧਰ ਵੀ। ਹਾਂ, ਇਧਰੋਂ ਚਲੇ ਗਿਆ। ਇਹ ਕਹਿਣਾ ਸੀ ਵੀ ਦੋਤੇ ਦਾ ਕੰਮ ਤੇ ਇੱਧਰ ਭਣਵਈ ਆਈ, ਦੋਵੇਂ ਪਾਸੇ ਹੋ ਗਏ।
ਹਾਂ ਹਾਂ ਹੁਣ ਇਧਰੋਂ ਹੁਣ ਇਧਰੋਂ ਚਲੋ ਭਾਜੀ ਨੂੰ ਚੜਾਏ ਆ ਤੇ ਉਧਰੋਂ ਮਹਿਤਾਬ ਨੂੰ ਚੜਾਉਣ ਜਾਵਾਂਗੇ।
ਉਧਰ ਇਹ ਵੀਜ਼ਾ ਵੀ ਲਾਏ। ਚਲੋ ਚਲੋ, ਪਰਮਾਤਮਾ ਬਾਬਾ
ਬਸ।
ਮੰਮੀ
ਸੁੱਖ ਰੱਖੇ, ਦੋਵੇਂ ਪਾਸੇ ਖੁਸ਼ੀਆਂ ਖੁਸ਼ੀਆਂ ਹੋ ਗਈਆਂ।
ਹਾਂ, ਸਹੀ ਗੱਲ ਹੈ।
ਦੇਖੀ ਮੰਮੀ ਫੋਨ ਕਰਨ ਦੇ।
ਕੋਈ ਗੱਲ ਨਹੀਂ, ਕਵਾ ਚੱਲੇ ਆ।
ਆ
ਨਹੀਂ ਜਾਣਾ ਵਾ।
ਹਾਂ, ਕੀ ਓਕੇ।
ਹਾਂਜੀ, ਇਹ ਉਹਨਾਂ ਨੇ ਵੈਕਿਊਮ ਕਰਤਾ ਸੀਗਾ ਨਾਲ ਹੀ।
ਅੱਛਾ, ਇਹ ਚ ਕੀ ਕੀ?
ਇਹਦੇ ਵਿੱਚ ਹੈਗੀਆਂ ਵਾ ਦੋ ਚਾਦਰਾਂ ਵਾ, ਇੱਕ ਗਿਲਾਫ ਆ ਤੇ ਇੱਕ ਟਾਵਲ ਆ, ਤੇ ਉਹ ਫਿਰ ਉਹਨਾਂ ਨੇ ਇਕੱਠਾ ਹੀ ਵੈਕਿਊਮ ਕਰਤਾ ਸਾਰਾ
ਅੱਛਾ। ਅੱਛਾ। ਹਾਂ।
ਇਹ ਕੰਬਲ ਆ।
ਓਕੇ, ਠੀਕ ਆ।
ਨਾਲ ਹੀ। ਵੀ ਇਹ ਮਤਲਬ ਉਦਾਂ ਜ਼ਿਆਦਾ ਪੈਕੇਜ ਹੋ ਜਾਣਾ ਸੀ, ਹੁਣ ਇਹਨੂੰ ਥੋੜਾ ਜਿਹਾ ਹੀ ਹੋ ਜਾਣਾ ਸਹੀ।
ਹੂੰ ਆ ਜਾ ਆ ਜਾ ਕਰੋ ਪੈਕਿੰਗ।
ਅਸੀਂ ਵੇਖ ਲਿਆ ਵਾ।
ਹਾਂ, ਇਹ ਟੈਚੀ ਟੂਚੀ ਕਿੱਥੇ ਆ? ਉਹ ਸੱਚ ਸਵੇਰੇ ਲਾਉਣ ਵਾਲੇ ਉਹ।
ਚਾਚੀ ਐ ਸਵੇਰੇ ਲਿਆਉਣੇ ਤੁਸੀਂ।
ਹਾਂ, ਸਹੀ ਗੱਲ,
ਹਨਾ, ਅਜੇ ਤੇ ਇਹੋ ਹੀ ਅਜੇ ਸ਼ੁਰੂਆਤ ਹੀ ਹੋਈ ਹੈ ਅਜੇ ਥੋੜੀ ਬਹੁਤੀ।
ਹਾਲੇ ਸਮਝ ਲਓ ਇੱਕ ਟੱਚ ਦਾ ਸਾਰਾ ਸਮਾਨ।
ਇਹ
ਹਾਂ,
ਸਹੀ ਗੱਲ ਹੈ।
ਇੱਕ ਵਿੱਚ ਕੱਪੜੇ ਆ ਗਏ
ਹੁਣ ਥੋੜੇ ਥੋੜੇ ਬੋਲ ਆਹ ਫਰਾਈ ਪੈਨ ਵਾਪਸ ਕਰ ਦੇਣਾ।
ਕਿਉਂ?
ਇਹਦੀ ਥਾਂ ਤੇ ਇੱਕ ਕੜਾਹੀ ਹੈ ਨਾ,
ਅੱਛਾ, ਠੀਕ ਹੈ।
ਨਹੀਂ, ਇਹ ਇਹ ਵਾਪਸ ਕਰਕੇ ਦੀ ਜਗ੍ਹਾ ਤੇ ਫਰਾਈ ਪੈਨ ਲਿਆਉਣਾ, ਚਾਹ ਬਣਾਉਣ ਵਾਲਾ।
ਫਰਾਈ ਪੈਨ ਲਿਆਉਣਾ, ਚਾਹ ਬਣਾਉਣਾ ਲਿਆਉਣਾ,
ਹਾਂ, ਵਾਕਈ ਸਹੀ ਗੱਲ ਹੈ।
ਉਹ ਕੜਛੀ ਵੀ ਕਰਨੀ ਪੈਣੀ ਆ, ਲੱਕੜ ਦੀ
ਇੱਕ ਚਾਹ ਲਿਆਉਣਾ
ਹੂੰ
ਚਾਹੀਦੀ ਆ ਉਹ ਵੀ।
ਤੇ ਆਹ ਵੀ ਕੜਛੀ ਵਾਪਸ, ਇਹ ਵੀ ਲੱਕੜ ਦੀ ਲੈ ਕੇ ਆਉਣੀ ਹੈ।
ਇੱਕ ਰੱਖ ਲਈ ਹੁੰਦਾ,
ਇਹ ਤੇ
ਨਹੀਂ, ਕਿਉਂਕਿ ਲੋਹੇ ਦੀ
ਉਹਨੇ ਇਹ ਮੇ- ਮੈਂ ਕਹਿਣਾ
ਇਹਨੂੰ ਰੱਖ ਲਈ ਕਿਸੇ
ਨਹੀਂ ਰੱਖਣੀ।
ਉਹਨੇ ਵੇਲਣਾ ਵੀ ਇਹ ਫੜਿਆ ਕਿਦਾਂ।
ਵਕਤ ਯੂਜ਼। ਚੱਕਲਾ ਤੇ ਹੈਗਾ ਨਹੀਂ ਸੱਚ ਵਿੱਚ।
ਚੱਕਲਾ, ਚੱਕਲੇ ਦੀ ਜ਼ਰੂਰਤ ਹੀ ਨਹੀਂ, ਸਲੈਬ ਤੇ ਪਕਾ ਲਾਂਗੇ। ਇੱਕ ਨਾਲ ਥਾਲੀ
ਅੱਛਾ, ਮੇਰੀ ਗੱਲ ਸੁਣ, ਰੋਟੀ ਵੇਲਣ ਦੀ ਜਾਂਚ ਕਿ ਨਹੀਂ?
ਹੋਰ ਹੋਰ ਸਾਰੀਆਂ ਚੀਜ਼ਾਂ, ਸਬਜ਼ੀ,
ਪਰੌਂਠੀ,
ਅੱਛਾ।
ਰੋਟੀ, ਪਰੌਂਠੀਆਂ, ਸਭ
ਪਰੌਂਠੀ ਤੂੰ ਖਾ ਕੇ
ਹੂੰ
ਕੁਛ।
ਵੇਖੀ।
ਹੁਣ ਜਿੰਨੇ ਦਿਨ ਤੂੰ ਇੱਥੇ ਆ, ਉਹਨੇ ਦਿਨ ਸਾਨੂੰ ਪਕਾ ਕੇ ਖਵਾ।
ਤੇ ਮੈਂ ਕਹਿਣਾ ਇੱਧਰ ਕੀ, ਮੈਂ ਕਹਿਣਾ ਉਧਰ
ਹਾਂ,
ਤੂੰ ਨਾ ਕਿਸੇ ਨੂੰ ਖਾ ਲਈ।
ਉਹ ਸਾਥੀ ਆਹੋ, ਤੇ ਕਿਉਂ
ਉਹ ਮੈਂ ਹੈ ਨਵਦੀਪ, ਉਧਰ
ਹਾਂ।
ਤੂੰ ਤੂੰ ਕਿਹੜਾ ਖਾਲੀ ਇਹਨੂੰ?
ਜਾ ਕੇ ਕੰਮ ਜ਼ਰੂਰੀ ਕਰਨਾ, ਮੈਂ ਲੱਛੇ ਪਰੌਂਠੇ ਬਣਾ ਬਣਾ ਕੇ ਵੇਚੀ ਜਾਈਂ।
ਸਹੀ ਗੱਲ ਵਾ, ਆਪਣਾ ਹੀ ਬਿਜ਼ਨਸ।
ਸਗੋਂ ਤੂੰ ਸਗੋਂ ਤੂੰ ਆਪਣੇ ਐ ਵਧੀਆ ਜਿਹਾ ਬਣਾ ਕੇ ਖਵਾ ਪਿਆਲ।
ਹੋਰ
ਮੈਂ ਮੈਂ ਸਗੋਂ ਉਹਨੂੰ ਜਾ ਕੇ
ਕੜਾਹ ਆਂਦੇ ਬੜਾ ਵਧੀਆ
ਉੱਥੇ ਤਾਂ ਆਪਣਾ
ਨਹੀਂ ਆ ਤੇ
ਬਣਾਉਂਦੀ ਤੂੰ, ਕੜਾਹ ਬਣਾ ਕੇ ਖਵਾ ਦੇ।
ਕੋਈ ਨਹੀਂ, ਬਟ ਸਵੇਰੇ ਬਣਾਵਾਂਗੇ ਕਹੋ।
ਇਹਨੇ ਖਾਣਾ ਕੜਾਹ
ਹਾਂ।
ਜੀਜੂ ਤੇਰੇ ਚਾਹ ਖਾਣਾ,
ਬਣਾ ਲਾਂਗੇ।
ਆਹੋ
ਚਾਹ ਖਾਣਾ ਕਹਿੰਦੇ ਚਾਹ
ਕੜਾਹ ਖਾਣਾ, ਕੜਾਹ ਨਨਾਣਵੀਆਂ ਨੇ। ਤੂੰ ਸਵੇਰੇ ਨਾ ਕੜਾਹ ਬਣਾ ਕੇ ਨਨਾਣਵੀਆਂ
ਆਹੋ, ਇਹਦਾ ਮੈਨੂੰ ਪਤਾ ਵਾ।
ਬਣਾ ਲਾਂਗੇ, ਕੜਾਹ ਬਣਾ ਲਾਂਗੇ।
ਨੂੰ ਖਵਾ ਦੇ।
ਹਾਂ,
ਸਵੇਰ ਦੀ ਦਿਹਾੜੀ ਜੋ ਮਰਜ਼ੀ ਕਰਾ ਲਓ, ਫਿਰ ਮੈਂ ਵੀ ਚੱਲ ਜਾਣਾ।
ਫੇਰ ਆ ਜਾਣਾ,
ਤੈਨੂੰ ਜਾਣਦਾ ਨਾ ਅਸੀਂ ਕਿਉਂ ਜਗੇ
ਤੇ ਹੋਰ
ਫਿਰ ਅਸੀਂ ਵੀ ਚੱਲ ਜਾਣਾ।
ਫੇਰ ਆ ਜਾਣਾ।
ਸਾਡਾ ਵੀ ਥੋੜਾ ਪਾਇਆ ਵਾ
ਚੱਲ ਤੇ ਆਉਂ, ਚੱਲ ਤੇ ਆਉਂ ਨਹੀਂ, ਜਦੋਂ ਮੈਂ ਬਾਹਰ ਦੇ ਮੁਲਕ ਚੱਲ ਜਾਣਾ।
ਵੀਡੀਓ ਦਾ ਬਣਾਈ ਫਿਰ।
ਆਹ ਟਿਫਨ ਹੀ ਹਜ਼ਾਰ ਰੁਪਏ ਦਾ ਆਇਆ।
ਅੱਛਾ, ਇਹ ਰੋਟੀ ਵਾਲਾ।
ਹਮ।
ਨਹੀਂ ਵਧੀਆ ਵਾ ਨਾ, ਹੈ ਵੀ ਤਾਂ ਵਧੀਆ।
ਇਹ ਜਦੋਂ ਗੁਰਦਾਰੇ ਬੰਦਾ ਜਾਏ,
ਹਾਏ ਹਾਏ, ਇਹ ਵਿੱਚੋਂ ਨਿੱਕੀਆਂ ਨਿੱਕੀਆਂ ਡੱਬੀਆਂ ਨਿਕਲੀਆਂ ਵਾ।
ਆਹੋ,
ਜਦੋਂ ਜਦੋਂ ਗੁਰਦਾਰੇ ਜਾਏ
ਓਹੋ,
ਦੀਦੀ ਕਹਿੰਦੇ ਹੋਰ ਚੀਜ਼ ਭਾਵੇਂ ਲੋ ਚਾਹੇ ਨਾਲ ਅਹ ਹੋਰ ਚੀਜ਼ ਭਾਵੇਂ ਘੱਟ ਲੈ ਤੇ ਟਿਫਨ ਸਪੈਸ਼ਲੀ ਨੂੰ ਲੈ ਕੇ ਦਿਓ
ਬੰਦਾ ਨਾਲ ਹੀ ਲੰਗਰ ਪਵਾ ਲਿਆਏ ਉਥੋਂ।
ਨਹੀਂ, ਵਧੀਆ ਵਧੀਆ।
ਕਿ ਜੇ ਕਾਲਜ ਹੀ ਜਾਣਾ ਹੋਇਆ ਟਿਫਨ ਖੜ ਸਕਦਾ ਹੋਵੇ।
ਹੂੰ, ਚਲੋ ਵਧੀਆ ਨੇ। ਚਲੋ ਬੜੀ ਹਨਾ ਵਾਹਿਗੁਰੂ ਨੇ ਮਿਹਰ ਕੀਤੀ ਏ।
ਹੈਲੋ।
ਤੇ ਹੋਰ
ਆਪਾਂ ਇਹ ਦਿਨ ਡੀਕਦੇ ਸੀ।
ਤੇ ਹੋਰ
ਉਦੋਂ ਕੀ ਹਾਲ ਸੀ ਜਿੱਦਣ ਆਪਾਂ ਥੋੜਾ ਜਿਹਾ ਪਤਾ ਲੱਗਾ ਸੀ।
ਇਹ ਨਹੀਂ ਉਨੱਤੀ ਦੀ ਕਲਾਸਾਂ ਅਠਾਈ ਦੀ
ਸਹੀ ਗੱਲ ਹੈ।
ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਪੈਕ ਵੀ ਕਰਨਾ ਪੈਣਾ।
ਹਾਂ,
ਹੂੰ,
ਇਹਨਾਂ ਨੂੰ ਉਹ ਲੈ ਕੇ ਨਾ ਦੀਦੀ,
ਤੇ ਹਨਾ
ਆਹ ਕੜਾਈ
ਇਹ ਚ ਸਵੇਰੇ ਤੁਹਾਨੂੰ ਕੜਾਹ ਬਣਾ ਕੇ ਖਵਾਉ।
ਆਹੋ,
ਉਹ ਆਪ ਤੇ ਸਹੀ।
ਇਹ ਹੁਣ ਇਹ ਖਵਾਲਦਾ
ਹਾਂ,
ਆਪਾਂ ਸਟਾਰਟਿੰਗ ਇਤੋਂ ਕਰਾਂਗੇ।
ਹੁਣ, ਪਰ ਮਜ਼ਾ ਨਹੀਂ ਹੋਣਾ ਖਾਣ ਦਾ ਕਿਉਂਕਿ ਹੁਣ ਰੋਟੀ ਖਾ ਲਈਏ।
ਰੋਟੀ ਪਾਣੀ ਖਾ ਲਾ।
ਲਓ ਜੀ
ਅੱਜ ਹੀ ਰੋਣਾ ਤੂੰ
ਸਵੇਰੇ ਸਵੇਰੇ ਯਾਰ ਤੁਹਾਨੂੰ ਬਾਬੇ ਤੇ ਲੈ ਕੇ ਜਾਣਾ ਵਾ, ਸਭ ਤੋਂ ਵੱਡੀ ਗੱਲ ਉੱਥੇ।
ਭਾਜੀ, ਪੱਜ ਚਾਹੀਦਾ ਵੀ ਹੁਣ ਇਹਨਾਂ ਨਹੀਂ ਖਾਣਾ, ਹੁਣ ਪੱਜ ਚਾਹੀਦਾ ਵੀ ਇਹਨਾਂ ਨਹੀਂ ਖਾਣਾ।
ਨਾ ਬਸ।
ਹੁਣ ਆ ਪੱਗਾਂ ਪੰਜ ਛੇ ਪੱਗਾਂ ਲਈਆਂ ਵਾ।
ਆਹੋ। ਹੂੰ,
ਤੇ ਰੁਮਾਲਾ ਸਾਹਿਬ ਸੱਚ ਸਵੇਰੇ ਚੇਤਾ ਰੱਖਿਓ, ਰੁਮਾਲਾ ਸਾਹਿਬ ਕਰਨਾ ਗੁਰਦੁਆਰਾ ਸਾਹਿਬ।
ਕਿਹੜੇ ਉੱਥੇ ਕਰਨਾ ਉਹ ਕਰ ਲੈਣਾ
ਆਹ ਕਲਰ ਨਹੀਂ ਇਹਨੇ ਪਸੰਦ ਕੀਤਾ, ਇਹ ਮੈਂ ਤੇਰੇ ਪਾਰਟੀ ਵਾਸਤੇ ਲਈ।
ਮਹਿਤਾਬ ਨੇ।
ਮੈਂ ਤਾਂ ਆਮ ਮੈਂ ਕੀ
ਅੱਛਾ।
ਨਹੀਂ ਸੋਹਣਾ ਹੈ ਮੈਂ ਤਾਂ ਵੀ ਇਹ ਆ ਕਲਰ।
ਮੈਂ ਤਾਂ ਆਮ ਤੇ ਮੈਂ ਕਿਹਾ ਕਿੱਡਾ ਪਿਆਰਾ ਵਾਈਟ ਸ਼ਰਟ ਨਾਲ ਬਹੁਤ ਸੋਹਣਾ ਪਿਆਰਾ ਲੱਗਣਾ ਹਨਾ।
ਹੂੰ,
ਹੂੰ,
ਵਾਈਟ ਸ਼ਰਟ ਪਾਈ ਉਹਦੇ ਨਾਲ ਪਾਇਆ ਹੋਇਆ।
ਸੋਹਣਾ ਹੀ ਵੈਸੇ। ਕਿਸੇ ਵਕਤ ਉੱਥੇ ਕਿਸੇ ਨੇ ਸੂਟ ਹੀ ਪਾਇਆ ਹੁੰਦਾ,
ਆਹੋ, ਕੋਈ ਕੁੜੀ ਕਾੜੀ ਮਿਲ ਕੋਈ ਕੁੜੀ ਕਾੜੀ ਮਿਲ ਜਾਂਦੀ ਏ।
ਮੈਚਿੰਗ ਹੀ ਕਰਨੀ ਪੈ ਜੇ
ਗੱਲ ਨਾਲੇ ਮੈਂ ਵੀ ਹੁਣ ਤੇਰੇ ਹੁਣ
ਹੈ। ਫਿਰ ਜੇ ਹੋਊਗਾ ਕਲਰ ਤੇ ਬੰਦਾ ਦਬਾ ਬਣ ਕੇ ਤੇ ਕਹੇ ਹਾਂ ਮੈਚਿੰਗ ਹੋ ਗਈ ਅੱਡੀ।
ਆਹੋ।
ਪਤਾ ਇਹ ਦੁਪਹਿਰ ਦੀ ਬੜੀ ਕਰੀ ਆਈ
ਹਾਂ, ਇੱਥੇ ਤੇ ਨੀ ਲੱਭੂ, ਉੱਥੇ ਲੱਭ ਲੈ ਜਾ ਕੇ।
ਆਹੋ, ਲੱਭਣੀ ਪੈਣੀ ਆ।
ਚਲੋ ਕੋਈ ਗੱਲ ਨਹੀਂ।
ਨਾਲ ਸਗੋਂ ਲੱਭੇਗਾ ਤੇ ਸਾਡੇ ਸਾਰਿਆਂ ਦੇ ਵੀਜ਼ੇ ਲਵਾਏਗਾ ਵੀ ਵਿਆਹ ਵਾ ਮੇਰਾ ਤੇ ਆਓ ਸਾਰੇ ਜਾਣੇ, ਹੁਣ ਸਪਾਂਸਰ ਕਰੂੰਗਾ।
ਆਹੋ ਕਿ ਨਹੀਂ?
ਨਹੀਂ, ਵਿਆਹ ਇੱਥੇ ਆਣ ਕੇ ਕਰਾਵਾਂਗੇ ਕਿ
ਅੱਛਾ, ਸਾਨੂੰ ਨਾ ਬੁਲਾ ਲਈ ਉਧਰ।
ਉਧਰ ਦਾ ਨਾ ਸਾਨੂੰ ਵਿਖਾ ਲਈ ਇਹਨੂੰ ਕਿਤੇ।
ਨਹੀਂ, ਉਧਰ ਤੁਸੀਂ ਉਦਾਂ ਵੀ ਆ ਜਾਣਾ, ਮੈਂ ਉੱਥੇ ਅਪਲਾਈ ਕਰਾਂਗਾ।
ਕਹਿ ਹੈ ਵੇ, ਮੈਂ ਕਹਿ ਜੇ ਮੈਂ ਤੁਹਾਨੂੰ ਸੱਦਦਾ, ਤੁਸੀਂ ਉਧਰੋਂ ਭਾਵੇਂ ਗੈਪ ਹੋ ਜਾਏ ਤੇ ਫਿਰ ਮੈਂ ਕੀ ਕਰਾਂਗਾ?
ਕਹਿ ਮੈਂ ਤੁਹਾਨੂੰ ਸੱਦਣਾ, ਤੁਸੀਂ ਉੱਥੇ ਸਾਰੇ ਜਾਣੇ ਭੱਜੋ, ਮੈਂ ਕਿੱਥੋਂ ਲੱਭਦਾ ਫਿਰਾਂਗਾ।
ਨਹੀਂ, ਜਿੱਦਾਂ ਤੁਹਾਡੀ YouTube ਫੈਮਿਲੀ ਆ, ਤੁਹਾਨੂੰ ਵੇਂਦੀ ਆ ਸਾਰੇ ਜਣੇ, ਤੇ ਵਿਊਅਰਸ ਜਿਹੜੇ ਜਿੱਦਾਂ ਤੁਹਾਨੂੰ ਵੇਖਦੇ, ਉਹਨਾਂ ਨੇ ਇਹੋ ਚੈੱਕ ਕਰਨਾ ਵੀ ਇਹ ਯੂਟਿਊਬਰ ਆ ਨਾ, ਜਿੱਦਾਂ ਬਣਾਉਂਦੇ ਆ ਵਲੋਗ, ਉਹਨਾਂ ਇਸੇ ਬੇਸ ਤੇ ਤੁਹਾਨੂੰ ਵੀਜ਼ਾ ਦੇ ਦੇਣਾ ਵਾ, ਉਹ 'ਚ ਨਹੀਂ ਕੋਈ ਚੱਕਰ ਹੁੰਦਾ।
ਨਹੀਂ, ਉਹ ਤੇ ਹੈਗੇ ਹਾਂ। ਹੂੰ ਹੂੰ। ਤੇ ਜੇ ਕੋਈ ਸਾਡੀ ਵੀਡੀਓ ਵੇਂਦਾ ਹੋਵੇ, ਜੇ ਕੋਈ
ਹਾਂ।
ਹਾਂ, ਸਾਡਾ ਦੋਤਾ ਆਉਣ ਡਿਆ ਵਾ।
ਉਧਰ ਜੇ ਕੋਈ ਉਧਰ ਪੱਕੀ ਫੈਮਿਲੀ ਹੋਵੇ ਤੇ ਸਾਡਾ ਦੋਤਾ ਇੱਕਦਮ ਓਕੇ ਆ ਤੇ ਨਾ ਕੁਝ ਖਾਂਦਾ ਨਾ ਪੀਂਦਾ ਤੇ ਹਨਾ, ਚਲੋ ਹੁੰਦੇ ਵੀ ਤੇ
ਆਉਂਦਿਆ ਵਾ, ਹਾਂ ਸਹੀ ਗੱਲ, ਆਉਂਦਿਆ ਵਾ ਤੇ
ਰੋਟੀ ਪਾਣੀ ਖਾ ਪੀ ਲੈਂਦਾ ਵਾ।
ਹਨਾ, ਤੇ ਜੇ ਕਿਸੇ ਨੇ ਰਿਸ਼ਤਾ ਕਰਨਾ ਹੋਵੇ ਤੇ ਤੁਸੀਂ ਕਰ ਸਕਦੇ।
ਸਾਂਭ ਲਿਓ ਇਹਨੂੰ।
ਨਹੀਂ, ਅਜੇ ਨਹੀਂ ਕਰਾਉਣਾ, ਬਾਅਦ ਚ ਵੇਖਾਂਗੇ ਅਜੇ।
ਨਹੀਂ, ਵੇਖਾਂਗੇ ਥੋੜਾ।
ਆਹੋ।
ਕਿਉਂ ਨਵਦੀਪ?
ਨਹੀਂ, ਨਾਲੇ ਓਦਾਂ ਵੀ ਜੇ ਕਿਤੇ ਜ਼ਰੂਰਤ ਪੈ ਜੇ ਤੇ ਹਨਾ।
ਇਹ ਮੇਰੀ ਗੱਲ ਸੁਣ, ਇਹੋ ਜਿਹੇ ਮੁੰਡੇ ਲੱਭਦੇ ਥੋੜੀ ਨੇ।
ਆਹੋ।
ਸਹੀ ਗੱਲ ਹੈ।
ਹੈਂ, ਇੱਕ ਤੇ ਹੈ ਸੋਹਣਾ ਸੁਨੱਖਾ, ਉੱਤੋਂ ਅੰਮ੍ਰਿਤਧਾਰੀ, ਕਿ ਨਹੀਂ?
ਹਮ, ਸਹੀ ਗੱਲ।